ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬੜੇ ਅਫਸੋਸ ਨਾਲ ਔਰ ਦੁਖੀ ਹਿਰਦੇ ਨਾਲ ਇਹ ਬਾਈਟ ਦੇਣੀ ਪੈ ਰਹੀ ਹੈ। ਪਿਛਲੇ 2 ਦਿਨਾਂ ਦੇ ਵਿੱਚ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਕਰਮ ਹੋਏ ਨੇ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਸਭ ਤੋਂ ਪਹਿਲਾਂ ਤਾਂ 19 ਤਰੀਕ ਨੂੰ ਜਿਹੜੀ ਸਿੱਖ ਕੌਮ ਦੇ ਖਿਲਾਫ, ਅਕਾਲ ਤਖਤ ਦੇ ਖਿਲਾਫ, ਸ਼੍ਰੋਮਣੀ ਕਮੇਟੀ ਦੇ ਖਿਲਾਫ ਜਿਹੜੀ ਕਨਵੈਨਸ਼ਨ ਦਿੱਲੀ 'ਚ ਕੀਤੀ ਗਈ ਸੀ, ਉਸਨੇ ਸਾਬਤ ਕਰ ਦਿੱਤਾ ਹੈ ਕਿ ਦਿੱਲੀ ਦੇ ਮੌਜੂਦਾ ਪ੍ਰਬੰਧਕ ਸਿਰਫ ਸਿੱਖ ਧਰਮ ਦੀਆਂ ਪਹਿਲੀਆਂ ਜਿਹੜੀਆਂ ਗੱਲਾਂ ਹੈਗੇ, ਉਹਨਾਂ ਤੋਂ ਵੀ ਨਾਵਾਕਫ ਹੈਗੇ। ਜਿਹੜਾ ਮਜਮਾ ਲੱਗਾ ਹੋਇਆ ਸੀ, ਉਹਦੇ ਵਿੱਚ ਪਿਛਲੇ 30-35 ਸਾਲਾਂ ਤੋਂ ਸਿੱਖ ਕੌਮ ਦੇ ਵਿਰੋਧੀ ਸਾਰੇ ਬੈਠੇ ਹੋਏ ਸਨ, ਦੋ ਚਾਰ ਨੂੰ ਛੱਡ ਕੇ। ਜਿਹੜੇ ਸੰਤ ਮਹਾਂਪੁਰਖ ਕਾਰ ਸੇਵਾ ਵਾਲੇ ਬੈਠੇ ਨੇ, ਉਹਨਾਂ ਦੀ ਮਜਬੂਰੀ ਸੀ ਆਪਣੀ। ਬਾਕੀ ਤੇ ਬਸ ਅੱਲਾ ਦਾ ਫਜ਼ਲ ਹੀ ਸੀ, ਜੋ ਕੁਝ ਉਹਨਾਂ ਦੀਆਂ ਕਰਤੂਤਾਂ ਸਨ ਪਿਛਲੇ 25-30 ਸਾਲਾਂ ਤੋਂ। ਔਰ ਗੱਲ ਇਹ ਹੈਗੀ ਕਿ ਜਿਹੜਾ 400-500 ਬੰਦਾ ਇਕੱਠਾ ਹੋਇਆ, ਉਹਨਾਂ ਦੇ ਵਿੱਚ ਸਿਵਾਏ ਗੁਰਦੁਆਰਾ ਕਮੇਟੀ ਦੇ ਮੁਲਾਜ਼ਮ, ਟੀਚਰਾਂ ਔਰ ਗੁਰਦੁਆਰਾ ਇੰਪਲਾਈਜ਼ ਤੋਂ ਇਲਾਵਾ ਹੋਰ ਕੋਈ ਬੰਦਾ ਨਜ਼ਰ ਨਹੀਂ ਸੀ ਆਇਆ। ਸਿਰਫ ਦੋ ਬੰਦੇ ਸਨ ਜਿਨ੍ਹਾਂ ਨੂੰ ਮੈਂ ਜਾਣਦਾ ਸਾਂ ਸਾਰੇ ਇਕੱਠ 'ਚ। ਔਰ ਸਮੁੱਚੇ ਪੰਥ ਨੇ ਇਹਨਾਂ ਦੀ ਇਸ ਕਾਨਫਰੰਸ ਦੀ ਨਿੰਦਾ ਕੀਤੀ ਹੈ, ਵਿਰੋਧਤਾ ਕੀਤੀ ਹੈ। ਉਸ ਕਾਨਫਰੰਸ ਕਰਨ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਕੱਦ ਬਹੁਤ ਛੋਟਾ ਹੋ ਗਿਆ। ਇਹ ਗੱਲ ਮੁੱਕੀ ਨਹੀਂ ਸੀ ਕਿ ਜਿਹੜਾ Delhi Committee ਦਾ ਧਰਮ ਪ੍ਰਚਾਰ ਕਮੇਟੀ ਦਾ ਪ੍ਰਧਾਨ ਹੈ, ਚੇਅਰਮੈਨ ਹੈ, ਜਿਹੜਾ ਇਹ ਸਮਝਦਾ ਆਪਣੇ ਆਪ ਨੂੰ ਕਿ ਮੈਂ ਤੇ ਮੇਰੇ ਵਰਗਾ Delhi Committee ਦਾ ਚੇਅਰਮੈਨ ਕੋਈ ਬਣਿਆ ਹੀ ਕੋਈ ਨਹੀਂ, ਨਾ ਬਾਣੀ ਦੀ ਸਮਝ ਹੈ, ਨਾ ਲਹਿਜਾ ਬੋਲਣ ਦਾ, ਨਾ ਕੁਝ ਹੈ। ਉਸਨੇ ਜਿਹੜੀ ਕੰਪਲੇਂਟ ਲਿਖੀ ਹੈ, ਉਹ ਕੰਪਲੇਂਟ ਸਿਰਫ ਅੱਜ ਤੱਕ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਸਿਰਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂਦੀ ਹੈ। ਜਿਵੇਂ ਮੈਂ ਕਿਹਾ ਵੀ ਇਹਨੂੰ ਕੋਈ ਸਮਝ ਹੀ ਨਹੀਂ, ਔਰ ਜੇ ਮੈਂ ਲਫ਼ਜ਼ ਵਰਤ ਲਾਂ, ਦੂਰ ਅੰਦੇਸ਼ੀ ਨਹੀਂ, ਅਕਲ ਨਹੀਂ, ਤਾਂ ਅਤਕਥਨੀ ਨਹੀਂ ਹੋਏਗੀ। ਇਸ ਨੇ ਜਿਤਨੇ ਵੀ ਜਥੇਦਾਰ ਸਨ, ਅਕਾਲ ਤਖਤ, ਦਮਦਮਾ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ, ਅਨੰਦਪੁਰ ਸਾਹਿਬ, ਸਾਰਿਆਂ ਨੂੰ ਕੰਪਲੇਂਟਾਂ ਪਾ ਦਿੱਤੀਆਂ, ਜਦ ਕਿ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਪਰ ਕਿਉਂਕਿ ਨਾ ਕੋਈ ਪ੍ਰਧਾਨ ਤੇ ਸਕੱਤਰ ਨੂੰ ਸਮਝ ਹੈ ਤੇ ਨਾ ਇਹਨਾਂ ਨੂੰ ਕੀ ਸਮਝ ਹੋਣੀ ਹੈ, ਫਿਰ ਇਹ ਡਰਾਵਾ ਦਿੰਦੇ ਨੇ, ਮੇਰੀ ਗੱਲ ਕੱਟਣਾ ਨਾ, ਇਲੈਕਸ਼ਨ ਨੇੜੇ ਆ ਗਈਆਂ, ਮੈਂ ਤੁਹਾਡੇ ਨਾਲ ਨਹੀਂ ਖੜਾ। ਤੇ ਜੋ ਇਹ ਬੋਲਦੇ ਨੇ, ਅਗਲੇ ਮੰਨ ਜਾਂਦੇ ਨੇ। ਸਭ ਤੋਂ ਦੁਖਦਾਈ ਘਟਨਾ ਹੋਈ ਹੈ ਅੱਜ ਸਵੇਰੇ 3 ਵਜੇ ਦੇ ਨਾਲ।
Delhi Committee ਦੇ ਜੋ ਮੈਨੂੰ ਦੱਸਿਆ ਗਿਆ, ਜਿਹੜਾ ਜੁਆਇੰਟ ਸਕੱਤਰ ਹੈ, ਜਿਹਨੂੰ ਪੂਰਾ ਨਾਂ ਤੇ ਮੈਨੂੰ ਪਤਾ, ਨੋਨੀ ਸੱਦਦੇ ਨੇ, ਉਸ ਦੇ ਕਹਿਣ ਤੇ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਕਮਰੇ ਦਿੱਤੇ ਗਏ। ਤੁਸੀਂ ਇਹ ਦੇਖੋ, ਰਾਤ ਦੇ ਸੁੱਤੇ ਹੋਏ ਸਵੇਰੇ 3 ਵਜੇ ਨਾਲ ਜਿਹੜੇ ਗੁਰਦੁਆਰਾ ਮੁਲਾਜ਼ਮ ਤੱਕਣ ਗਏ ਨੇ ਬਈ ਸਭ ਠੀਕ ਹੈ, ਤੇ ਉਹਨਾਂ ਦੇ ਕਮਰਿਆਂ ਚੋਂ ਆਵਾਜ਼ਾਂ ਆਈਆਂ ਸਨ, ਤੇ ਜਦ ਕਮਰੇ ਖੁੱਲ੍ਹੇ ਤੇ ਉੱਥੇ ਸ਼ਰਾਬ ਦਾ ਦੌਰ ਚੱਲ ਰਿਹਾ ਸੀ ਔਰ ਗੱਲ ਸਾਰੀ ਫੈਲ ਗਈ। ਕਈਆਂ ਨੂੰ ਟੈਲੀਫੋਨ ਕੀਤੇ ਗਏ ਮੈਨੇਜਰ ਸਾਹਿਬ ਨੇ, ਕੋਈ ਬਲਦੇਵ ਸਿੰਘ ਨਾਂ ਦੇ ਮੈਨੇਜਰ ਹੈਗੇ, ਉਹਨਾਂ ਨੇ ਸਾਰਿਆਂ ਨੂੰ ਟੈਲੀਫੋਨਾਂ ਕੀਤੀਆਂ, ਪਰ ਕਿਸੇ ਨੇ ਟੈਲੀਫੋਨਾਂ ਨਹੀਂ ਕੀਤੀਆਂ। ਮੇਰੇ ਇਹ ਸੁਣਨ ਚ ਆਇਆ ਔਰ ਪੱਕੀ ਖਬਰ ਹੈ ਕਿ ਉਹਨਾਂ ਨੇ ਸਾਰੀਆਂ ਵੀਡੀਓ ਬਣਾਈਆਂ ਨੇ ਇਹਦੀਆਂ, ਜੋ ਕੁਝ ਉੱਥੇ ਹੋਇਆ ਵੀਡੀਓ ਬਣਾਈਆਂ ਨੇ। ਘੋਰ ਜ਼ੁਲਮ, ਅਨਿਆਏ, ਮਰਿਆਦਾ ਪਰੰਪਰਾ ਦੀ ਤਹਿਸ ਨਹਿਸ ਜੋ ਇਸ ਕਮੇਟੀ ਦੇ ਰਾਜ ਦੇ ਵਿੱਚ ਹੋਈ ਹੈ, ਉਹ ਅੱਜ ਤੱਕ ਦੇਖਣ ਨੂੰ ਨਹੀਂ ਮਿਲੀ। ਮੇਰੀ ਸਵੇਰੇ ਸਰਦਾਰ ਮਨਜੀਤ ਸਿੰਘ ਉਹਨਾਂ ਨਾਲ ਗੱਲ ਹੋ ਰਹੀ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਬਹੁਤ ਬੜੇ ਰਈਸ ਸਿੱਖ ਸਨ ਜਿਹੜੇ ਸਵੇਰੇ ਸਵੇਰੇ ਬੰਗਲਾ ਸਾਹਿਬ ਜਾਂਦੇ ਨੇ। ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਕੁਕਰਮ ਹੋਇਆ ਜੇ ਬੰਗਲਾ ਸਾਹਿਬ। ਸਰਦਾਰ ਮਨਜੀਤ ਸਿੰਘ ਨੇ ਗਿਆਨੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਬੰਗਲਾ ਸਾਹਿਬ ਨੂੰ ਟੈਲੀਫੋਨ ਕੀਤੀ। ਉਹ ਕਹਿੰਦੇ, ਜੀ ਮੈਂ ਤਾਂ ਜੋ ਕੁਝ ਤੁਸੀਂ ਕਹਿ ਰਹੇ ਹੋ, ਜੋ ਕੁਝ ਤੁਸੀਂ ਵੀਡੀਓ ਹੈਗੀਆਂ, ਫਿਲਮਾਂ ਹੈਗੀਆਂ, ਉਹ ਬਿਲਕੁਲ ਠੀਕ ਹੈਗੀਆਂ। ਵੀਡੀਓ ਮੇਰੇ ਕੋਲ ਹੈਗੀ, ਮੈਨੂੰ ਪਤਾ ਹੀ ਬਹੁਤ ਦੇਰ ਬਾਅਦ ਪਤਾ ਚੱਲਿਆ ਤੇ ਮੈਂ ਉਸ ਨੂੰ ਡਾਂਟਿਆ ਕਿ ਤੂੰ ਮੈਨੂੰ ਟੈਲੀਫੋਨ ਕਿਉਂ ਨਹੀਂ ਕੀਤੀ। ਮੈਂ ਸਮਝਦਾ ਕਿ ਇਸ ਘਟਨਾ ਦੀ ਅਕਾਲ ਤਖਤ ਤੇ ਜਾ ਕੇ ਹੀ ਸਜ਼ਾ ਲਵਾ ਕੇ ਪੂਰੀ ਹੁੰਦੀ ਹੈ। ਇਨ ਦਾ ਮੀਨ ਟਾਈਮ ਇਹ ਜੋ ਪੰਥਕ ਪਰੰਪਰਾ, ਮੈਂ ਉਹਦੀ ਗੱਲ ਕਰ ਰਿਹਾ, ਪਰ ਜੋ ਕੁਝ ਹੋਇਆ ਮੈਂ ਇਹ ਕਹਿ ਸਕਦਾ ਹਾਂ ਕਿ Delhi Committee ਦੇ ਧਰਮ ਪ੍ਰਚਾਰ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਉਸ ਨੂੰ, ਜਿਸ ਨੇ ਕਮਰੇ ਦਵਾਏ ਨੇ ਉਸ ਨੂੰ, ਜਿਹੜੀ ਕਾਨਫਰੰਸ ਕਰਾਈ ਹੈ ਉਹਨਾਂ ਨੂੰ, ਤੇ ਜਿਹੜੀਆਂ ਚਿੱਠੀਆਂ ਲਿਖੀਆਂ ਗਈਆਂ ਨੇ ਸਾਰੇ ਸਿੰਘ ਸਾਹਿਬਾਨ ਨੂੰ, ਸਾਰੇ ਤਖਤ ਸਾਹਿਬਾਨ ਨੂੰ, ਉਹਨਾਂ ਨੂੰ ਆਪਣੇ ਅਹੁਦਿਆਂ ਤੋਂ ਫੌਰਨ ਅਸਤੀਫਾ ਦੇਣਾ ਚਾਹੀਦਾ। ਇਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ। ਇਹ ਤੇ ਉਹਨਾਂ ਦੀ ਮਾਰਲ ਹੈਗੀ ਵੈਲਿਊ, ਕੋਈ ਡੋਰ ਤੇ ਹੈ ਨਹੀਂ, ਜ਼ੋਰ ਤੇ ਹੈ ਨਹੀਂ ਬਈ ਅਸੀਂ ਚੁੱਕ ਕੇ ਥਾਣੇ ਲੈ ਜਾਵਾਂਗੇ ਇਹਨਾਂ ਨੂੰ ਤੇ ਇਹਨਾਂ ਕੋਲ ਬਕਵਾਵਾਂਗੇ। ਪਰ ਜੇ ਇੱਕ ਪੈਸਾ ਸਿੱਖੀ ਪ੍ਰਤੀ ਦਰਦ ਹੈ, ਸਤਿਕਾਰ ਹੈ, ਮਰਿਆਦਾ ਹੈ, ਪਰੰਪਰਾ ਹੈ, ਜੇ ਉਹਨਾਂ 'ਚ ਹੈ ਤਾਂ ਉਹ ਫੌਰਨ ਅਸਤੀਫੇ ਦੇ ਦੇਣ। ਸਭ ਤੋਂ ਪਹਿਲੇ ਅਸਤੀਫੇ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਜਿਹੜਾ ਆਪਣੇ ਆਪ ਨੂੰ ਖੁਦਾ ਸਮਝਦਾ ਹੈ, ਉਹ ਜਿਹਨੂੰ ਬਾਣੀ ਨਹੀਂ ਸ਼ੁੱਧ ਪੜ੍ਹਨੀ ਆਉਂਦੀ, ਰੋਜ਼ ਨਵੇਂ ਨਵੇਂ ਤਰੀਕੇ ਕੱਢਦਾ ਹੈ। ਉਸ ਤੋਂ ਬਾਅਦ ਜੁਆਇੰਟ ਸਕੱਤਰ ਜਿਹੜਾ ਨੋਨੀ ਹੈ, ਜਿਨ੍ਹਾਂ ਨੇ ਕਮਰੇ ਦਿੱਤੇ ਨੇ, ਬਗੈਰ ਤਸੱਲੀ ਕਰਾਏ ਕਮਰੇ ਦਿੱਤੇ ਨੇ, ਇਹਨਾਂ ਦਾ ਕੋਈ ਹੱਕ ਨਹੀਂ Delhi Committee ਦੇ ਉੱਤੇ ਪ੍ਰਬੰਧਕਾਂ ਦੇ ਤੌਰ ਤੇ ਰਹਿਣ ਦਾ, ਫੌਰਨ ਅਸਤੀਫਾ ਦੇਵਣ। ਦੂਸਰੀ ਮੈਂ ਗੱਲ ਕਰਾਂਗਾ ਪ੍ਰਧਾਨ ਨੂੰ, ਬਈ ਕਿੰਨੀ ਕੁ ਤੂੰ ਜ਼ਲਾਲਤ ਸਹਿਣੀ ਹੈ ਪ੍ਰਧਾਨਗੀ ਕਰਨ ਦਾ, ਕਿੰਨੀ ਕੁ? ਤੇਰੇ ਪੁਰਾਣੇ ਜਿਹੜੇ ਪਾਪ ਨੇ ਉਹ ਤੇ ਧੋਤੇ ਨਹੀਂ ਜਾ ਰਹੇ ਪਰਿਵਾਰ ਦੇ, ਇਹ ਨਵੇਂ ਸਿਰ ਚਾੜ੍ਹ ਰਿਹਾ, ਪਤਾ ਨਹੀਂ ਲੱਗਣਾ। ਉਹ ਹੈਗਾ ਵੀ ਜਿਵੇਂ ਘੜਾ ਹੁੰਦਾ ਨਾ, ਜਿਹੜੇ ਦੀ ਠੋਕਰ ਵੱਜੇ ਚੂਰ ਚੂਰ ਹੋ ਜਾਂਦਾ ਹੈ। ਅਸੀਂ ਜ਼ਿੰਦਗੀ 'ਚ ਜਿਹੜੇ ਬੈਠੇ ਹਾਂ, ਇਹ ਘੜੇ ਦੇ ਬਰਾਬਰ ਹਾਂ, ਸ਼ੀਸ਼ੇ ਦੇ ਬਰਾਬਰ ਹਾਂ। ਇਸ ਲਈ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਇਸ ਘਟਨਾ ਦੀ, ਸਮੁੱਚੇ ਪੰਥ ਵੱਲੋਂ ਵਾਪਰੀ ਘਟਨਾ ਦੀ ਮੈਂ ਮਾਫੀ ਮੰਗਦਾ ਸਮੁੱਚੇ ਪੰਥ ਕੋਲੋਂ, ਕਿਉਂਕਿ ਗੁਰਦੁਆਰਾ ਬੰਗਲਾ ਸਾਹਿਬ 'ਚ ਘਟਨਾ ਹੋਈ। ਔਰ ਜਥੇਦਾਰ ਸਾਹਿਬਾਨ ਨੂੰ ਬੇਨਤੀ ਕਰਾਂਗਾ, ਸੁਓ ਮੋਟੋ ਲੈ ਕੇ ਇਹਨਾਂ ਨੂੰ ਬੁਲਾ ਲੈਣ। ਜੇ ਇਹ ਆਪਣੇ ਅਸਤੀਫੇ ਨਹੀਂ ਦਿੰਦੇ, ਇਹਨਾਂ ਨੂੰ ਫੌਰਨ ਬੁਲਾਇਆ ਜਾਵੇ। ਇਤਨੀ ਬੇਨਤੀ ਕਰਾਂਗਾ। ਨਾਲ ਮੈਂ ਗਿਆਨੀ ਰਣਜੀਤ ਸਿੰਘ ਨੂੰ ਬੇਨਤੀ ਕਰਾਂਗਾ, ਸ਼ਾਮ ਨੂੰ ਜਿਸ ਵਕਤ ਉਹ ਲੈਕਚਰ ਕਰਦੇ ਨਾ, ਵਾਕ ਲੈਣ ਤੋਂ ਬਾਅਦ, ਇਹ ਘਟਨਾ ਸੰਗਤਾਂ ਨੂੰ ਆਪਣੇ ਮੂੰਹੋਂ ਬਖਿਆਨ ਕਰਨ ਵੀ ਕੀ ਹੋਇਆ ਹੈ, ਤਾਂ ਕਿ ਤੁਹਾਡਾ ਅਕਸ ਨਾ ਖਰਾਬ ਹੋਵੇ, ਗ੍ਰੰਥੀਆਂ ਦਾ, ਹੈੱਡ ਗ੍ਰੰਥੀਆਂ ਦਾ, ਰਾਗੀ ਸਿੰਘਾਂ ਦਾ ਅਕਸ ਖਰਾਬ ਨਾ ਹੋਵੇ। ਇਤਨੀ ਬੇਨਤੀ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।